ਨਰੀਸਾ ਮੇਰੇ ਸਮਾਗਮ ਰੱਖਿਆ ਗਿਆ ਜਿੱਦੀ ਅੱਜ ਸ੍ਰੀ ਕੰਡਪਾਟ ਸਾਹਿਬ ਜਿਹੜਾ ਪ੍ਰਕਾਸ਼ ਹੋਇਆ ਹੈ ਦੋ ਤਰੀਕ ਨੂੰ ਦਸਤਾਰਬੰਦੀ ਹੈ ਕੀ ਕਹਿਣਾ ਚਾਹੋਗੇ ਇਸ ਮੁੱਖੀ ਆਪ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਦੋਂ ਦਾਤ ਕਰਨ ਦੀ ਸੀ ਇਸ ਨੂੰ ਕਰੀ 2 ਫਰਵਰੀ ਕੋ ਪਰਸੋਂ ਦੇ ਦਿਨ ਉਸ ਦਿਨ ਕੰਡਪਾਟ ਸਾਹਿਬ ਆ ਜਾ ਰਹੇ ਹਨ Papa Raja Singh ji ਇੱਕ ਚੋਕਰੇ ਪਰ ਬਾਟ ਕਰੇਗੇ ਜੀ ਸਾਹਿਬ ਐਸੀ ਕਿਰਪਾ ਕਰੇਗੇ ਕਿ ਇਹ ਜੀਨਾ ਅੱਛੇ ਸੇ ਹੋ ਜਾਏ ਬੁਰਾ ਬਾਟ और दस्तार बंदी जी मेरे बेटे की कर रहे हैं हम लोग इसमें खुद इन अपने केश रखे थे तो मैं चाहती हूँ कि अगर वो दस्तार पहन के रखना चाहते हैं तो उसकी महत्व भी समझें उसकी इज्जत करना भी समझें और उसकी रिस्पॉन्सिबिलिटी भी लेना सीखें तो बस दोनों साहब से यही अरदास है कि उसे हमेशा सिक्की से जूझ के रखें अपने चरणों पर हमेशा रखें कि अपील करना चाहिए संगत में संगत से नहीं चाहती हूँ कि बहुत बड़ा दिन है हम लोगों के लिए दो फरवरी को जिस दिन बेटे की दस्तार बंदी कर रहे हैं उस दिन सभी आके अपना आशीर्वाद देते हैं बेटे को कि वो हमेशा सही राह पे चल पाए पाएंगे अगर मैं महाराज हीरा सिंह जी से देखूँ तो महाराज हीरा सिंह जी के बाद महाराज रुपन सिंह जी फिर मेरे दादा ससुर महाराजा प्रताप सिंह जी फिर उनके छोटे बेटे राजा हेमंत सिंह जी फिर मेरे हस्बैंड भानु प्रताप सिंह जी और फिर मेरा बेटा अभ्यदय प्रताप सिंह तो पाँचवी पीढ़ी हो गए उनकी महाराज उदम्बन सिंह आपके क्या लगती है ਪਰਦਾ ਦੱਸਿਓ ਜੀ ਭਾਈ ਗੁਰਜੀ ਕਾ ਖਾਲਸਾ ਭਾਈ ਗੁਰਜੀ ਕੀ ਫਤਿਹ ਅੱਜ 31 ਤਰੀਕ ਜਨਵਰੀ ਅੱਜ ਬਾਬਾ ਰਾਏ ਸਿੰਘ ਜੀ ਇਸ ਆਪਣੇ ਹੀਰਾਵਲ ਦੇ ਵਿੱਚ 2 ਦਿਨ ਲਗਾਤਾਰ ਅਖੰਡ ਪਾਠ ਕਰਨਗੇ ਇੱਕ ਚੌਂਕੜੇ ਚ ਬਹੁਤ ਖੁਸ਼ੀ ਹੁੰਦੀ ਹੈ ਵੀ ਕਿਉਂਕਿ ਹੀਰਾ ਸਿੰਘ ਜੀ ਦੇ ਟਾਈਮ ਵੀ ਇੱਕ ਚੌਂਕੜੇ ਚ ਪਾਠ ਹੋਇਆ ਹੀਰਾ ਸਿੰਘ ਜੀ ਨੇ 3 ਦਿਨ ਲਗਾਤਾਰ ਪਾਠ ਸੁਣਿਆ ਸੀ ਤੇ ਉਹੀ ਇੰਨੇ ਸਾਲਾਂ ਬਾਅਦ ਇੰਨੇ ਟਾਈਮ ਬਾਅਦ ਵਾਪਸ ਹੀਰਾ ਮਹਿਲ ਚ ਪਾਠ ਹੋ ਰਿਹਾ ਤੇ ਦੋ ਤਰੀਕ ਨੂੰ ਦਸਤਾਰ ਬੰਦੀ ਆ ਅੱਜ 31 ਜਨਵਰੀ ਪਾਠ ਸ਼ੁਰੂ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੀਰਾ ਮਹਿਲ ਨਾਬਾ ਪਹੁੰਚਿਓ ਦਸਤਾਰ ਬੰਦੀ ਹੋ ਰਹੀ ਹੈ ਕਿਵੇਂ ਪ੍ਰਵਾਸੀਤ ਕਰੋਗੇ ਅੱਖੋ ਜੀ ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਸ਼ੁਰੂਆਤ ਹੋ ਰਹੀ ਆ ਉਹਦੇ ਵਿੱਚ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਇਹ ਤਰਸਿਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਨੂੰ ਸ਼ੁਰੂ ਤੋਂ ਇਹ ਪਰਿਵਾਰ ਜਿਹੜਾ ਅਹੀ ਰੱਬ ਪਰਿਵਾਰ ਆ ਇਹ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਰਹਿਮਤ ਨਾਲ ਜੁੜਿਆ ਆ ਤਾਂ ਉਹਦੇ ਤਹਿਤ ਅੱਜ ਜਿਹੜਾ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਆਸਰਾ ਲੈ ਕੇ ਸ਼ੁਰੂ ਕੀਤਾ ਆ ਇਥੋਂ ਇਹ ਆਸ ਦੀ ਕਿਰਨ ਵੱਜਦੀ ਸਤਿਗੁਰੂ ਜੀ ਕਿਰਪਾਤਮ ਆਉਣ ਵਾਲਾ ਰਕਤ ਜਿਹੜਾ ਉਹ ਫਿਰ ਮਹਾਰਾਜ ਸਚਿਪਾਸ਼ਾ ਦੱਸਣਗੇ ਕਿਰਪਾ ਕਰਨਗੇ ਆਪਾਂ ਤੇ ਅਰਦਾਸ ਬੇਨਤੀ ਕਰ ਸਕਦੇ ਹਾਂ ਮਹਾਰਾਜ ਸਰਨਾਥ ਤੇ ਇੱਕ ਚੌਂਕੜੀ ਜਿਹੜਾ ਪਾਠ ਹੈ ਮਹਾਰਾਜ ਆਹੀਰਾ ਸਿੰਘ ਨੇ ਵੀ ਸੁਣਿਆ ਸੀ ਤੇ ਅੱਜ ਇਹ ਹਾਂਜੀ ਇਹ ਜੋ ਭਾਈ ਕਾਨ ਸਿੰਘ ਜੀ ਦੇ ਨਾਪਾ ਦੇ ਪਿਤਾ ਜੀ ਭਾਈ ਨਰੈਣ ਸਿੰਘ ਜੀ ਨੇ ਉਸ ਵਕਤ ਭਾਈ ਹੀਰਾ ਸਿੰਘ ਜੀ ਨੇ ਕਿਹਾ ਸੀ ਵਚਨ ਕੀਤਾ ਸੀ ਕਿ ਕੋਈ ਹੈ ਸਿੰਘ ਜਿਹੜਾ ਇੱਕ ਚੌਂਕੜੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਪਾਠ ਸਰਵਣ ਕਰਾ ਸਕੇ ਤੇ ਉਸ ਵਕਤ ਭਾਈ ਨਰੈਨ ਸਿੰਘ ਨੇ ਕਿਹਾ ਸੀ ਭਾਈ ਕਾਨ ਸਿੰਘ ਦੀ ਨਾਬਾ ਉਹਨਾਂ ਦੇ ਪਿਤਾ ਜੀ ਨੇ ਕਿਹਾ ਸੀ ਵੀ ਕੋਈ ਹੈ ਨਾ ਕੋਈ ਸੁਣ ਸਕਦਾ ਹੋਵੇ ਤੇ ਉਹ ਫਿਰ ਉਹਨਾਂ ਨੇ ਭਾਈ ਹਿਰਾ ਸਿੰਘ ਨੇ ਇੱਕ ਚੌਂਕੜੇ 'ਚ ਬਹਿ ਕੇ ਪਾਠ ਸਰਵਣ ਕੀਤਾ ਭਾਈ ਨਰੈਨ ਸਿੰਘ ਜੀ ਉਹਨਾਂ ਨੇ ਉਹਨਾਂ ਨੇ ਸਰਵਣ ਕਰਵਾਇਆ ਸੀ ਤੇ ਅੱਜ ਫੇਰ ਇੱਕ ਚੌਂਕੜੇ 'ਚ ਸਿੰਘ ਜੀ ਅੱਜ ਫੇਰ ਹਾਂ ਬਾਬਾ ਰਾਜਾ ਸਿੰਘ ਜੀ ਨੇ ਇੱਕ ਚੌਂਕੜੇ ਦੇ ਵਿੱਚ ਸ੍ਰੀ ਅਖੰਡ ਪਾਤਸ਼ਾਹ ਜਿਹੜਾ ਉਹ ਆਰੰਭ ਕੀਤਾ ਹੈ 사ਤਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਸੱਚੀ ਬਾਤ ਸਰ ਤੇ ਆਸ ਆ ਕਿ ਸੰਗਤਾਂ ਦੇ ਚੜ੍ਹਦੀ ਕਲਾ ਬੁਖਸ਼ਣ